ਆ ਬਾਈ ਨਾ ਆਪਦੀ ਘਰ ਵਾਲੀ ਵਾਸਤੇ ਕੁਲਚਾ ਲੈ ਕੇ ਆ 20 ਰੁਪਏ ਦਾ, ਤੇ ਚੈੱਕ ਕਰੋ ਫਿਰ ਵੀਡੀਓ ਸਾਰੀ।
ਨੀ ਕਾਲੋ, ਤੂੰ 2 ਮਹੀਨੇ ਪਹਿਲਾਂ ਮੇਰੇ ਤੋਂ ਕੁਲਚਾ ਮੰਗਿਆ ਸੀ ਨਾ, ਦੇਖ ਲੈ ਮੈਂ ਤੈਨੂੰ ਦਵਾ ਨਹੀਂ ਸੀ ਸਕਿਆ। ਅੱਜ ਤੇਰਾ ਸੁਪਨਾ ਪੂਰਾ ਹੋ ਗਿਆ, ਮੈਂ ਤੇਰੇ ਵਾਸਤੇ ਗਰਮ ਗਰਮ ਕੁਲਚਾ ਲੈ ਕੇ ਆਇਆ।
ਬਾਈ ਨੇ ਸੁਪਨਾ ਪੂਰਾ ਕੀਤਾ ਗਾ।
ਹਾਏ ਮੈਂ ਮਰ ਜਾ, ਮੇਰਾ ਗੋਰਾ ਕਿੰਨਾ ਚੰਗਾ ਏ, ਵੇਖੀ ਮੇਰੀ ਕਿੰਨੀ ਫਿਕਰ ਕਰਦਾ, ਮੇਰੀਆਂ ਤਾਂ ਅੱਖਾਂ ਭਰ ਆਈਆਂ।
ਉਹ ਕਮਲੀਏ, ਤੂੰ ਰੋਂਦੀ ਕਿਉਂ ਐ? ਤੂੰ ਨਜ਼ਾਰੇ ਲੈ ਮੇਰੇ ਸਿਰ ਤੇ। ਹੈਲੋ ਮਾਮਾ, ਤੂੰ ਕੀ ਕਹਿੰਦਾ ਹੁੰਦਾ ਸੀ ਵੀ ਤੁਸੀਂ ਭੁੱਖੇ ਮਰੋਗੇ?
ਅੱਛਾ,
ਆਹ ਦੇਖ ਲੈ, ਮੇਰੇ ਘਰ ਵਾਲੀ ਅੱਜ ਪੂਰੇ 20 ਰੁਪਈਆਂ ਦਾ ਕੁਲਚਾ ਖਾਈ ਜਾਂਦੀ ਐ, ਸੜ ਜਿੰਨਾ ਸੜਿਆ ਜਾਂਦਾ ਤੇਰੇ ਤੋਂ।
ਸਾਰੇ ਰਿਸ਼ਤੇਦਾਰਾਂ 'ਚ ਡੋਂਡੀ ਪਿੱਟ ਦੂਗਾ।
ਚੱਲ ਮੈਂ ਬਾਅਦ ਚ ਕਰਦਾ ਤੇਰੇ ਨਾਲ ਗੱਲ, ਮੈਂ ਹੋਰ ਵੀ ਬਹੁਤ ਕੰਮ ਕਰਨੇ ਨੇ। ਹੈਲੋ ਭੂਆ, ਕਦੇ 20 ਰੁਪਈਆਂ ਦਾ ਕੁਲਚਾ ਦੇਖਿਆ? <laughs> ਅੱਜ ਅਸੀਂ ਉਹੀ ਖਾਈ ਜਾਂਦੇ ਆ। ਉਹ ਕੱਟ ਪਰਾਂ ਇਹਦਾ ਫੋਨ, ਮੈਂ ਗਰੀਬਣੀ ਨਾਲ ਕਿੱਥੇ ਗੱਲ ਕਰੀ ਜਾਂਦਾ। ਹੈਲੋ ਮਾਸੜਾ ਊ।
ਮੈਂ ਮਰ ਜਾਣਾ, ਖਵਾ ਕੇ 20 ਰੁਪਈਆਂ ਦਾ ਕੁਲਚਾ ਸਾਰੇ ਜਹਾਨ ਚ ਡੋਂਡੀ ਪਿੱਟਦੀ, ਪਤਾ ਨਹੀਂ ਮੈਨੂੰ ਕੁੱਟੂਗਾ ਕਿ ਨਾ।
ਉਹ ਦੱਸ, ਤੈਨੂੰ ਇੰਨੀ ਮਹਿੰਗੀ ਚੀਜ਼ ਖਵਾਈ ਜਾਂਦਾ, ਹਲੇ ਲੋਕਾਂ ਨੂੰ ਤਾਂ ਦੱਸਣਾ ਬਣਦਾ ਹੀ ਆ। ਤੂੰ ਇੱਕ ਮਿੰਟ, ਮੈਂ ਤੇਰੀ ਵੀਡੀਓ ਬਣਾਉਣਾ, WhatsApp ਤੇ ਸਟੇਟਸ ਪਾਉਂਗਾ, ਸਾਰੇ ਪਿੰਡ ਨੂੰ ਪਤਾ ਵੀ ਤਾਂ ਲੱਗੇ ਵੀ ਜੱਟ ਤੈਨੂੰ ਭੁੱਖੀ ਨਹੀਂ ਮਰਨ ਦਿੰਦਾ।